ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਸਾਡੇ ਕੋਲ ਇਹ ਖਬਰ ਪਹੁੰਚੀ ਹੈ, ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਵਿੱਚ ਕੈਦੀਆਂ ਦੇ ਦੋ ਗਰੁੱਪ ਆਪਸ ਵਿੱਚ ਭਿੜੇ, ਜੇਲ੍ਹ ਅੰਦਰ ਭਾਰੀ ਪੁਲਿਸ ਬਲ ਕੀਤਾ ਗਿਆ ਤਾਇਨਾਤ। ਮੌਕੇ ਤੇ ਪਹੁੰਚੇ ਐਸਐਸਪੀ ਗੁਰਦਾਸਪੁਰ ਅਦਿੱਤਿਆ, ਇੱਕ ਕੈਦੀ ਦੇ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਕਿ ਕੈਦੀਆਂ ਦੇ ਦੋ ਗਰੁੱਪ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਆਪਸ ਵਿੱਚ ਝਗੜੇ ਹਨ। ਮੌਕੇ ਤੇ ਭਾਰੀ ਪੁਲਿਸ ਬਲ ਤਾਇਨਾਤ ਕਰਕੇ ਹੰਗਾਮਾ ਕਰਨ ਵਾਲੇ ਕੈਦੀਆਂ ਨੂੰ ਵੱਖ-ਵੱਖ ਬੈਰਾਕਾਂ ਵਿੱਚ ਬੈਰਕਾਂ ਵਿੱਚ ਬੰਦ ਕਰ ਦਿੱਤਾ ਗਿਆ ਹੈ ਅਤੇ ਹੁਣ ਸਥਿਤੀ ਬਿਲਕੁਲ ਕਾਬੂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀਆਂ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ, ਇਹ ਆਈਆਂ ਨੇ ਕੇਂਦਰੀ ਜੇਲ੍ਹ ਗੁਰਦਾਸਪੁਰ ਤੋਂ, ਜਿੱਥੇ ਕਿ ਦੋ ਧੜਿਆਂ ਦੇ ਵਿੱਚ ਅੰਦਰ ਕਿਸੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋਣ ਦੀ ਖਬਰ ਪ੍ਰਾਪਤ ਹੋਈ ਹੈ, ਜਿਹਦੇ 'ਚ ਦੋ ਗਰੁੱਪ ਆਪਸ ਦੇ ਵਿੱਚ ਭਿੜ ਗਏ ਤੇ ਇੱਕ ਦੇ ਜ਼ਖਮੀ ਹੋਣ ਦੀ ਵੀ ਗੱਲ ਕਹੀ ਗਈ ਹੈ। ਤਾਂ ਹੁਣ ਮਾਹੌਲ ਨੂੰ ਜਿਹੜਾ ਆ ਉਹ ਸ਼ਾਂਤ ਕਰ ਦਿੱਤਾ ਗਿਆ ਆ, ਦੋਨਾਂ ਧੜਿਆਂ ਨੂੰ ਵੱਖ-ਵੱਖ ਬੈਰਕਾਂ 'ਚ ਬੰਦ ਕਰ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਐਸਐਸਪੀ ਅਦਿੱਤਿਆ ਗੁਰਦਾਸਪੁਰ।
ਕੋਈ ਆਪਸ ਚ ਜੇਲ੍ਹ ਦੇ ਵਿੱਚ ਕੋਈ ਮਾਈਨਰ ਅਲਟਰਕੇਸ਼ਨ ਹੋਇਆ ਸੀਗਾ, ਉਹ ਪੁਲਿਸ ਫੋਰਸ ਭੇਜ ਦਿੱਤੀ ਸੀਗੀ ਸਿਚੁਏਸ਼ਨ।
ਸਰ, ਦੋ ਗਰੁੱਪ ਸੀਗੇ?
ਹਾਂਜੀ ਹਾਂਜੀ।
ਕੀ ਕੀ ਨਾਂ ਸੀ ਉਹਨਾਂ ਦੇ?
ਤੇ ਐਜ਼ ਆਫ now investigation ਚੱਲ ਰਹੀ ਹੈ।
ਕੋਈ ਜ਼ਖਮੀ ਤਾਂ ਨਹੀਂ?
ਨਹੀਂ ਜੀ, ਬਿਲਕੁਲ ਅ, ਸਭ ਪੀਸਫੁਲ।